ਆਪਣੀ ਜਥੇਬੰਦੀ ਦੇ ਛੋਟੇ ਤੋਂ ਲੈ ਕੇ ਵੱਡੇ ਲੀਡਰ ਸਾਹਿਬਾਨ, ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਸਰਕਲਾਂ ਤੋਂ, ਸਾਡੇ ਸਰਕਲ ਤੋਂ, ਜਿੰਨੇ ਵੀ ਤੁਸੀਂ ਸਾਰੇ ਪੰਜਾਬ ਤੋਂ ਕੋਨੇ-ਕੋਨੇ ਤੋਂ ਅੱਜ ਇਸ ਚੋਣ ਇਜਲਾਸ ਦੇ ਵਿੱਚ ਪਹੁੰਚੇ ਹੋ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਕਿ ਤੁਸੀਂ ਮਿੱਥੇ ਸਮੇਂ ਤੇ ਇੱਥੇ ਪਹੁੰਚ ਕੇ ਜਿਹੜਾ ਆਪਣਾ ਜਥੇਬੰਦੀ ਦਾ ਪ੍ਰੋਗਰਾਮ ਹੈ, ਜਥੇਬੰਦੀ ਦੀ ਚੋਣ ਹੈ, ਜਾਂ ਜਥੇਬੰਦੀ ਦੀ ਦਿਸ਼ਾ ਜਿਹੜੀ ਹੈ ਉਹਨੂੰ ਸਮਝਣ ਵਾਸਤੇ ਤੇ ਹੋਰ ਨਵੀਂ ਜਿਹੜੀ ਦਿਸ਼ਾ ਦੇਣ ਵਾਸਤੇ ਤੁਸੀਂ ਸਾਰੇ ਪਹੁੰਚੇ ਹੋ। ਮੈਂ ਤੁਹਾਡਾ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਤੇ ਅਗਲੀ ਗੱਲ ਕਿ ਜਿਹੜਾ ਅੱਜ ਆਪਾਂ ਆਪਣੀ ਜਥੇਬੰਦੀ ਦੀ ਜਿਹੜੀ ਨਵੀਂ ਚੋਣ ਕਰਨੀ ਹੈ, ਜਿੱਥੇ ਆਪਾਂ ਨਵੀਂ ਚੋਣ ਕਰਨੀ ਹੈ, ਉੱਥੇ ਆਪਾਂ ਸਾਡੀ ਜਥੇਬੰਦੀ ਦਾ ਵਿਚਾਰ ਕੀ ਹੈ, ਸਾਡਾ ਸੰਵਿਧਾਨ ਕੀ ਹੈ, ਅਸੀਂ ਕਿਵੇਂ ਚੱਲਣਾ ਹੈ। ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਲੜਾਈਆਂ ਲੜੀਆਂ ਨੇ, ਉਹ ਲੀਡਰਸ਼ਿਪ ਦੇ ਵਿੱਚ ਕਿ ਜਿਹੜੀ ਲੀਡਰਸ਼ਿਪ ਹੁੰਦੀ ਹੈ ਉਹ ਜਿਹੜੀ ਕਿੰਨੀ ਕੁ ਸਮਰਪਿਤ ਹੈ ਜਥੇਬੰਦੀਆਂ ਨੂੰ, ਕਿੰਨੀ ਕੁ ਜਥੇਬੰਦੀ ਵਾਸਤੇ ਸਮਾਂ ਕੱਢਦੀ ਹੈ, ਕਿੰਨੇ ਕੁ ਸਾਡੇ ਵਰਕਰਾਂ ਵਾਸਤੇ ਜਿਹੜਾ ਅਸੀਂ ਆਪਣੀ ਜਿਹੜੀ ਜਥੇਬੰਦੀ ਨੂੰ ਦਾਅ ਤੇ ਲਾਉਣੇ ਆ। ਕਿਉਂਕਿ ਅੱਜ ਜਿਹੜਾ ਯੁੱਗ ਹੈ ਇਹ ਕੰਮ ਕਰਨ ਦਾ ਯੁੱਗ ਹੈ। ਜਥੇਬੰਦੀਆਂ ਬਣਦੀਆਂ ਬਹੁਤ ਨੇ, ਜਥੇਬੰਦੀਆਂ ਬਣੀ ਜਾਂਦੀਆਂ ਨੇ, ਟੁੱਟੀ ਜਾਂਦੀਆਂ ਨੇ, ਪਰ ਜਿਹੜੀ ਲੀਡਰਸ਼ਿਪ ਸਮਰਪਿਤ ਹੈ ਆਪਦੇ ਸੰਵਿਧਾਨ ਨੂੰ, ਆਪਦੇ ਵਿਧਾਨ ਨੂੰ ਤੇ ਆਪਣੇ ਆਪ ਨੂੰ, ਉਹ ਜਥੇਬੰਦੀਆਂ ਜਿਹੜੀਆਂ ਨੇ ਉਹ ਫਿਰ ਚੱਲਦੀਆਂ ਨੇ। ਹੁਣ ਇੱਕ ਬੋਰਡ ਨੇ ਬਕਾਇਦਾ ਇੱਕ ਲੈਟਰ ਵੀ ਕੱਢਿਆ, ਤੁਸੀਂ ਪੜ੍ਹਿਆ ਹੋਣਾ, ਕਿ ਸਾਨੂੰ ਉਹਨਾਂ ਨੇ ਲਿਖਿਆ ਕਿ ਜਿਹੜੀਆਂ ਜਥੇਬੰਦੀਆਂ ਨੇ ਉਹ ਬਹੁਤ ਬਹੁਤ ਜ਼ਿਆਦਾ ਬਣ ਗਈਆਂ ਨੇ, ਇਸ ਕਰਕੇ ਉਹ ਜਥੇਬੰਦੀਆਂ ਜਿਹੜੀਆਂ ਜੋ ਵੀ ਇੱਥੇ ਬਣੀਆਂ ਨੇ, ਰਜਿਸਟਰਡ ਨੇ, ਉਹਨਾਂ ਦੀਆਂ ਸਾਨੂੰ ਤੁਸੀਂ ਮਿਲੋ ਆ ਕੇ, ਸਾਨੂੰ ਲਿਸਟਾਂ ਭੇਜੋ ਤਾਂ ਕਿ ਅਸੀਂ ਉਹਨਾਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਅਸੀਂ ਬੁਲਾਵਾਂਗੇ। ਤੇ ਉਹ ਜਿਹੜਾ ਆਪਾਂ ਕਹਿੰਦੇ ਆ, ਪਹਿਲਾਂ ਆਪਾਂ ਕਹਿੰਦੇ ਹੁੰਦੇ ਕਿ ਜਥੇਬੰਦੀਆਂ ਬਹੁਤ ਬਣਨੀਆਂ ਜਿਹੜੀਆਂ ਮਾੜੀ ਗੱਲ ਹੈ, ਜਥੇਬੰਦੀਆਂ ਬਾਹਲੀਆਂ ਨਾ ਬਣਨ, ਅਸੀਂ ਇਕੱਠੇ ਰਹੀਏ। ਪਰ ਹੁਣ ਸਰਕਾਰ ਕਹਿੰਦੀ ਹੈ, ਬੋਰਡ ਕਹਿੰਦਾ ਕਿ ਜਥੇਬੰਦੀਆਂ ਬਾਹਲੀਆਂ ਨਾ ਬਣਨ, ਅਸੀਂ ਕਹਿੰਦੇ ਹਾਂ ਵੀ ਜਥੇਬੰਦੀਆਂ ਵੱਧ ਬਣਨ, ਬਣੀ ਜਾਂਦੀਆਂ ਨੇ। ਉਹ ਜਿਹੜਾ ਰੁਝਾਨ ਹੈ ਉਹ ਬਹੁਤ ਖਤਰਨਾਕ ਰੁਝਾਨ ਹੈ ਸਾਡੇ ਮੁਲਾਜ਼ਮਾਂ ਵਾਸਤੇ, ਸਾਡੀਆਂ ਮੰਗਾਂ ਵਾਸਤੇ, ਕਿ ਛੋਟੀਆਂ ਛੋਟੀਆਂ ਗੱਲਾਂ ਤੇ ਬੰਦੇ ਕੈਟਾਗਰੀ ਵਾਈਜ਼ ਜਥੇਬੰਦੀਆਂ ਬਣਾ ਲੈਂਦੇ ਨੇ ਤੇ ਫਿਰ ਉਹ ਵੱਖਰਾ ਜਿਹੜਾ ਰਾਗ ਜਿਹੜਾ ਆਲਾਪਦੇ ਨੇ, ਉਹ ਕੋਈ ਚੰਗੀ ਗੱਲ ਨਹੀਂ। ਸਮੂਹ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ, ਸਾਡੇ ਵਾਸਤੇ ਅੱਗੇ ਚੁਣੌਤੀਆਂ ਨੇ ਬਹੁਤ ਵੱਡੀਆਂ, ਉਹ ਚੁਣੌਤੀਆਂ ਨੂੰ ਸਰਵ ਕਰਨ ਵਾਸਤੇ ਜਥੇਬੰਦੀ ਦੀ ਜਿਹੜੀ ਵਿਚਾਰਧਾਰਾ, ਜਥੇਬੰਦੀ ਦੀ ਲੀਡਰਸ਼ਿਪ ਸਮਰਪਿਤ ਲੜਾਈ ਨੂੰ ਸਮਰਪਿਤ ਹੋਣੀ ਚਾਹੀਦੀ ਹੈ। ਤੇ ਜਿਹੜਾ ਜਦੋਂ ਅਸੀਂ ਦੂਜੀਆਂ ਜਥੇਬੰਦੀਆਂ ਦੇ ਵਿੱਚ ਜਾਂਦੇ ਹਾਂ, ਉੱਥੇ ਅਸੀਂ ਬੈਠਦੇ ਹਾਂ ਉਹਨਾਂ ਦੇ ਕੋਲੇ, ਤਾਂ ਸਾਡੇ ਪੱਲੇ ਵੀ ਕੁਝ ਹੋਣਾ ਚਾਹੀਦਾ, ਕਿਉਂਕਿ ਅਸੀਂ ਗੱਲਾਂ ਕਰਨੀਆਂ ਹੋਰ ਗੱਲ ਹੈ, ਪਰ ਉਸ ਫੀਲਡ ਦੇ ਵਿੱਚ ਜਾ ਕੇ, ਉਸ ਸਾਂਝੇ ਇਕੱਠ ਦੇ ਵਿੱਚ ਜਾ ਕੇ, ਸਾਂਝੀਆਂ ਮੀਟਿੰਗਾਂ ਦੇ ਵਿੱਚ ਜਾ ਕੇ ਅਸੀਂ ਜਦੋਂ ਪੂਰੇ ਨਹੀਂ ਉਤਰਦੇ ਤਾਂ ਫਿਰ ਸਾਨੂੰ ਮਜ਼ਾਕ ਹੁੰਦੇ ਨੇ। ਸਾਨੂੰ ਜੋ ਵੀ ਆਪਾਂ ਪਿਛਲੇ ਸਮੇਂ ਦੇ ਵਿੱਚ ਸਰਦਾਰ ਮਨਜੀਤ ਸਿੰਘ ਜੀ ਹੋਰਾਂ ਤੋਂ ਇਹ ਗੱਲ ਰਹਿ ਗਈ ਹੈ ਕਿ ਅਸੀਂ 17 ਦੇ ਵਿੱਚ ਜਿਹੜੀ ਜਦੋਂ ਜਥੇਬੰਦੀ ਬਣਾਈ ਹੈ, ਉਦੋਂ ਸਾਨੂੰ ਉਹਨਾਂ ਬੰਦਿਆਂ ਨੇ ਚੈਲੰਜ ਕੀਤਾ ਸੀ ਕਿ ਤੁਸੀਂ ਦੋ ਜਾਂ ਚਾਰ ਬੰਦੇ ਹੋ, ਤੁਸੀਂ ਕੁਝ ਨਹੀਂ ਕਰ ਸਕਦੇ। ਸਾਡਾ ਰੌਲਾ ਕੀ ਸੀ? ਸਾਡਾ ਰੌਲਾ ਇਹੀ ਸੀ ਕਿ ਜਥੇਬੰਦੀ ਦੇ ਵਿੱਚ ਬੰਦੇ ਕੰਮ ਕਰਨ, ਹਰੇਕ ਬੰਦੇ ਦਾ ਸਤਿਕਾਰ ਕਰਨ ਤੇ ਜੋ ਜਾਇਜ਼ ਗੱਲ ਆ ਉਹਨੂੰ ਮੰਨਣ, ਤੇ ਜਿਹੜੇ ਨਹੀਂ ਮੰਨਦੇ, ਮਨਮਰਜ਼ੀ ਕਰਦੇ ਨੇ, ਜੇ ਕੋਈ ਕਹਿੰਦਾ ਕਿ ਮੈਂ ਹੀ ਆ ਡਿਕਟੇਟਰ ਆ, ਉਹ ਗੱਲਾਂ ਠੀਕ ਨਹੀਂ, ਜਥੇਬੰਦੀਆਂ ਨਹੀਂ ਚੱਲਦੀਆਂ, ਉਹਦੇ ਨਾਲ ਟੁੱਟ ਜਾਂਦੀਆਂ ਨੇ। ਤਾਂ ਉਹਦੇ ਚੋਂ ਫਿਰ ਸਾਨੂੰ ਇਹ ਚੈਲੰਜ ਹੋਇਆ, ਅਸੀਂ ਇਹ ਚੈਲੰਜ ਨੂੰ ਕਬੂਲ ਕੀਤਾ ਤੇ ਕਬੂਲ ਕਰਨ ਤੋਂ ਬਾਅਦ ਜਿਹੜੀ ਜਥੇਬੰਦੀ ਉਹ ਬਣਾਈ ਤੇ ਫਿਰ ਚਲਾਈ। ਬਿਜਲੀ ਮੁਲਾਜ਼ਮ ਏਕਤਾ ਮੰਚ ਬਣਨਾ ਇਹ EmployeeFederation ਦੀ ਦੇਣ ਹੈ, ਕਿਉਂਕਿ ਮੈਨੂੰ ਪਤਾ ਸੀ ਜਦੋਂ ਅਸੀਂ ਕੋਸ਼ਿਸ਼ਾਂ ਕੀਤੀਆਂ ਕਿ ਭਾਈ ਆਪਾਂ ਇਕੱਲੀ ਜਥੇਬੰਦੀ ਜਿਹੜੀ ਹੈ ਉਹ ਨਹੀਂ ਇਹ ਕਰ ਐਡਾ ਵੱਡਾ ਸਿਸਟਮ ਦੇ ਖਿਲਾਫ ਲੜ ਸਕਦੇ, ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਸੀਂ ਕੋਸ਼ਿਸ਼ਾਂ ਕੀਤੀਆਂ, ਮਨਜੀਤ ਜੀ ਨੇ ਕੋਸ਼ਿਸ਼ਾਂ ਕੀਤੀਆਂ, ਹੋਰ ਬੰਦਿਆਂ ਨੇ ਕੋਸ਼ਿਸ਼ਾਂ ਕੀਤੀਆਂ, ਤਾਂ ਉਹ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਜਿਹੜਾ ਆਪਾਂ ਬਿਜਲੀ ਮੁਲਾਜ਼ਮ ਏਕਤਾ ਮੰਚ ਬਣਾਇਆ। ਤੇ ਉਸ ਤੋਂ ਬਾਅਦ ਜਿਹੜੀਆਂ ਲੜਾਈਆਂ ਚੱਲੀਆਂ, ਉਹ ਫਿਰ ਜਿਹੜਾ ਦੋ ਜਥੇਬੰਦੀਆਂ ਦਾ ਜਿਹੜਾ ਨਾਂ ਹੀ ਚੱਲਿਆ, ਬਿਜਲੀ ਮੁਲਾਜ਼ਮ ਏਕਤਾ ਮੰਚ, ਜੁਆਇੰਟ ਫੋਰਮ, ਬਾਕੀ ਜਿਹੜੇ ਸਾਰੇ ਉਹ ਵਿੱਚ ਰੁਲ ਗਏ। ਉਹਦਾ ਮਤਲਬ ਇਹੀ ਸੀ ਕਿ ਅਸੀਂ ਉਹ ਜਿਹੜੀ ਲੜਾਈ ਲੜੀ, ਉਹ ਬਹੁਤ ਡਟ ਕੇ ਲੜਾਈ ਲੜੀ। ਪਹਿਲੇ ਦੋ ਜਿਹੜੇ ਮੁਜ਼ਾਹਰੇ, ਧਰਨੇ ਹੈੱਡ ਆਫਿਸ ਦੇ ਵਿੱਚ ਮਾਰੇ ਗਏ ਨੇ ਸਾਹਮਣੇ, ਉਹਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਸੀ EmployeeFederation ਦਾ। ਅਸੀਂ ਮੂਹਰੇ ਅਗਵਾਈ ਹੋ ਕੇ ਤੇ ਮੂਹਰੇ ਡਟ ਕੇ ਜਿਹੜਾ ਉਹ ਗੇਟਾਂ ਦਾ ਘਿਰਾਓ ਕੀਤਾ। ਉਸ ਤੋਂ ਬਾਅਦ ਬਿਜਲੀ ਮੁਲਾਜ਼ਮ ਏਕਤਾ ਮੰਚ ਜਿਹੜਾ ਉਹ ਸਥਾਪਿਤ ਹੋ ਗਿਆ। ਤੇ ਉਸ ਤੋਂ ਬਾਅਦ ਜੋ ਲੜਾਈ ਚੱਲੀ, ਆਪਾਂ ਜੋ ਕੁਝ ਲਿਆ, ਤਾਂ ਫਿਰ ਲੋਕਾਂ ਦਾ ਦੋ ਮੰਚ ਸਾਹਮਣੇ ਆ ਗਏ। ਤਾਂ ਉਹ ਲੋਕਾਂ ਦਾ ਪ੍ਰੈਸ਼ਰ ਇਹ ਸੀ ਕਿ ਤੁਸੀਂ ਮੰਚ ਤਾਂ ਬਣਾ ਲਿਆ, ਜੁਆਇੰਟ ਫੋਰਮ, ਏਕਤਾ ਮੰਚ ਜਾਂ ਦੂਜਾ ਸਾਰੇ ਬਣ ਗਏ, ਪਰ ਤੁਸੀਂ ਇਕੱਠੇ ਕਿਉਂ ਨਹੀਂ ਚੱਲ ਸਕਦੇ? ਤਾਂ ਉਹ ਪ੍ਰੈਸ਼ਰ ਬਣਿਆ, ਇਕੱਠੇ ਹੋਏ ਤੇ ਸਾਡੀਆਂ ਮੰਗਾਂ ਮੰਨੀਆਂ ਗਈਆਂ। ਜੇ ਅਸੀਂ ਇੱਕ ਜਥੇਬੰਦੀ ਬਣਾ ਕੇ ਤੁਰਦੇ ਹੋਏ ਐਵੇਂ ਆਪਣਾ ਇੱਕ ਵੱਖਰਾ ਡਰਾਮਾ ਕਰਦੇ, ਉਹ ਕੋਈ ਗੱਲ ਚੰਗੀ ਨਹੀਂ ਸੀ।